ਕਰੀਆਂ ਰਿਕਾਰਡਿੰਗਾਂ, ਗੰਦ ਤੂੰ ਹੀ ਹੈ।
ਕੀ ਲੱਭੀ
ਹੁਣ ਕਹਿ ਚਿੱਟਾ ਵੇਚਦਾ ਸੀ ਮੈਂ, ਹੁਣ ਕਹਿ, ਹੁਣ ਕਹਿ ਮੈਂ ਚਿੱਟਾ ਵੇਚਦਾ ਵਾਂ, ਹੁਣ ਕਹਿ ਮੈਂ ਬਿਜਲੀ ਚੋਰੀ ਕੀਤੀ ਆ, ਹੁਣ ਰੱਖ ਦਮ, ਹੁਣ ਤੇਰੇ ਨਿਆਣੇ ਵੀ ਖੜੇ ਆ, ਹੁਣ ਕਹਿ ਦਮ ਰੱਖ। ਉਸ ਦਿਨ ਤਾਂ ਬੜਾ ਕਹਿੰਦਾ ਸੀ ਮੈਂ ਚਿੱਟਾ ਵੇਚਦਾ ਵਾਂ, ਕਰ ਲੈ ਜੋ ਕਰਨਾ।
ਅੱਗੇ ਬਹੁਤ ਵਾਰੀ ਬੋਲ ਚੁੱਕੇ ਹੋਏ ਹੋ ਤੁਸੀਂ ਲੋਕ। ਅੱਛਾ, ਇਹ ਲੈਂਗੁਏਜ ਤੁਹਾਡੇ ਬੱਚਿਆਂ ਨੂੰ ਪਤਾ ਹੋਏਗੀ, ਸਾਡੇ ਬੱਚਿਆਂ ਨੂੰ ਨਹੀਂ ਪਤਾ ਕਿ ਚਿੱਟਾ ਵੇਚਣਾ ਕੀ ਹੁੰਦਾ।
ਉਹ ਤੂੰ ਬੇਪਰਵਾਹ ਨਾ ਕਰ, ਤੈਨੂੰ ਇੰਨੀ ਗੱਲ ਕਹਿਣਾ, ਤੂੰ ਜ਼ਮਾਨਤਾਂ ਕਰਾਂਦਾ ਥੱਕ ਜਾਏਗਾ।
ਲੋਕਾਂ ਨੂੰ ਡਰਾਮੇ।
ਤੂੰ ਜ਼ਮਾਨਤਾਂ ਕਰਾਂਦਾ ਥੱਕ ਜਾਏਗਾ। ਇਹ ਬਦਮਾਸ਼ੀ ਤੈਨੂੰ ਕਿਤੇ ਹੋਰ ਹੀ ਮਹਿੰਗੀ ਪੈਣੀ ਹੈ, ਤੈਨੂੰ ਮੈਂ ਦੱਸਾਂ।
ਥੱਕ ਜਾਏਗਾ ਇੱਥੇ ਤੇਰੇ ਵਰਗੇ ਲੌਂਡੇ।
ਐਵੇਂ ਫਾਲਤੂ ਨਾ ਬੋਲ, ਮੈਂ ਤੈਨੂੰ ਦੱਸਾਂ।
ਥੱਲੇ ਆ ਫਿਰ।
ਥੱਲੇ ਆ। ਹਾਂ, ਬੋਲ ਬੋਲ, ਕੀ ਕਹਿਣਾ ਚਾਹੁੰਦਾ? ਕਹਿ ਚਿੱਟਾ ਵੇਚਦਾ, ਹੁਣ ਕਹਿ, ਹੁਣ ਕਹਿ ਚਿੱਟਾ ਵੇਚਦਾ, ਹੁਣ ਕਹਿ ਕੇ ਚਿੱਟਾ ਵੇਚਦਾ, ਹੁਣ ਕਹਿ ਕੇ ਚਿੱਟਾ ਵੇਚਦਾ, ਹੁਣ ਕਹਿ ਚਿੱਟਾ ਵੇਚਦਾ, ਹੁਣ ਕਹਿ ਚਿੱਟਾ ਵੇਚਦਾ ਵਾਂ। ਉਸ ਦਿਨ ਤਾਂ ਮੈਨੂੰ ਕਹਿੰਦਾ ਮੈਂ ਚਿੱਟਾ ਵੇਚਦਾ ਹਾਂ, ਕਰ ਲੈ ਜੋ ਹੁੰਦਾ ਦੇਖੋ।
ਦੋ ਦਿਨ ਬਾਅਦ ਇਹਨਾਂ ਨੂੰ ਕੀ ਹੋ ਜਾਂਦਾ, ਕਿਹੜਾ ਸ਼ਰਾਬਾਂ ਪੀ ਲੈਂਦੇ ਨੇ ਕਿ ਕੀ ਹੋ ਜਾਂਦਾ?
ਹਾਂ ਹਾਂ, ਸ਼ਰਾਬਾਂ ਪੀ ਲੈਂਦੇ।
ਨਸ਼ੇ ਕਰਦਾ।
ਆਪੇ ਹੀ ਭਾਜੀ ਭਾਜੀ ਹੁੰਦਾ ਹੈ, ਆਪੇ ਹੀ ਸੱਟਾ ਵੇਚਦਾ, ਆਪੇ ਹੀ ਭਾਜੀ ਹੈ, ਆਪੇ ਹੀ ਕੋਈ ਇੱਕ ਸਟੇਟਮੈਂਟ ਤਾਂ ਰੱਖੋ।
ਅੱਛਾ, ਇਹਨੂੰ ਕਹਿ ਆਪਣੇ ਨਿਆਣੇ ਆ ਮੁੰਡੇ ਦੇ ਸਿਰ ਤੇ ਹੱਥ ਰੱਖ ਕੇ ਕਹਿ, ਇਹਨੇ ਚਿੱਟੇ ਦੀ ਗੱਲ ਮੈਨੂੰ ਗੱਡੀ 'ਚ ਕਹੀ ਨਹੀਂ, ਮੈਂ ਚਿੱਟਾ ਵੇਚਦਾ।
ਤੂੰ ਮੁੰਡੇ ਹੱਥ ਰੱਖ ਕੇ ਕਹਿ ਤੂੰ ਚੋਰ ਨਹੀਂ ਹੈਗਾ।
ਓਏ ਕਹਿ, ਕਹਿ ਚਿੱਟਾ ਵੇਚਦਾ। ਉਸ ਦਿਨ ਦਾ ਉਹ ਬੜਾ ਕਹਿੰਦਾ ਪਿਆ ਸੀ, ਹੁਣ ਕਹਿ ਚਿੱਟਾ ਵੇਚਦਾ ਨਹੀਂ, ਹੁਣ ਕਹਿ ਚਿੱਟਾ ਵੇਚਦਾ ਨਹੀਂ, ਹੁਣ ਕਹਿ ਮੈਂ ਚਿੱਟਾ ਨਹੀਂ ਵੇਚਦਾ। ਤੈਨੂੰ ਉਹ ਮੈਂ ਤੈਨੂੰ ਕੀ ਕਹਿ ਰਿਹਾ? ਮੈਂ ਤਾਂ ਹੈਗਾ ਵਾ, ਤੂੰ ਕਰ, ਕਰ ਤਾਂ ਸਹੀ ਹੁਣ। ਮੈਂ ਤੈਨੂੰ ਕੀ ਕਹਿਣਾ? ਉਹ ਕੋਰਟ 'ਚ ਤਾਂ ਭੱਜਾ ਸੀ ਉਸ ਦਿਨ, ਜੱਜ ਸਾਹਮਣੇ ਤਾਂ ਤੇਰੀ ਜ਼ਬਾਨ ਨਹੀਂ ਨਿਕਲੀ। ਉਸ ਦਿਨ ਜੱਜ ਸਾਹਮਣੇ ਤਾਂ ਤੇਰੀ ਜ਼ਬਾਨ ਨਹੀਂ, ਜੱਜ ਸਾਹਮਣੇ ਹੀ ਗਿਆ ਸੀ ਨਾ, ਜੱਜ ਜਨਾਬ ਇਹ ਚੋਰ ਆ। ਮੈਂ ਜੱਜ ਸਾਹਮਣੇ ਕਿਹਾ ਸੀ ਨਾ ਕਿ ਤੂੰ ਚੋਰ ਹੈਗਾ ਵਾ। ਮੈਂ ਜੱਜ ਨੂੰ ਕਿਹਾ ਸੀ ਨਾ, ਮੈਂ ਤੈਨੂੰ ਤਾਂ ਨਹੀਂ ਕਿਹਾ, ਮੈਂ ਤੈਨੂੰ ਤਾਂ ਨਹੀਂ ਕਿਹਾ, ਮੈਂ ਜੱਜ ਨੂੰ ਕਿਹਾ ਸੀ, ਜੱਜ ਸਾਹਿਬ ਇਹ ਚੋਰ ਹੈਗਾ ਵਾ, ਚਿੱਟਾ ਵੇਚਦਾ।
ਜੱਜ ਨੇ ਕਹਿਤਾ ਤੂੰ ਚੋਰ ਹੈ ਨਾ। ਇਹ ਸਾਥ ਬੋਲਦਾ ਪਿਆ।
ਨਹੀਂ, ਮੈਂ ਤਾਂ ਜੋ ਕਿਹਾ ਸੀ ਜੱਜ ਸਾਹਿਬ ਦੇ, ਮੈਂ ਤੇਰੇ ਸਾਹਮਣੇ ਕਹਿਣਾ ਪਿਆ ਵਾਂ, ਮਹੱਲੇ ਵਾਲਿਆਂ ਨੂੰ ਵੀ ਉਹਦਾ ਪਤਾ ਲੱਗੇ ਕਿ ਮੈਂ ਝੂਠ ਕਹਿ ਰਿਹਾ, ਸੱਚ ਕਹਿ ਰਿਹਾ। ਮੈਂ ਜੱਜ ਸਾਹਿਬ ਦੇ ਸਾਹਮਣੇ ਕਿਹਾ ਸੀ ਨਾ ਮੇਰਾ ਭਰਾ ਕਿ 10 ਸਾਲ ਤੋਂ ਤੂੰ ਮੇਰੀ ਬਿਜਲੀ ਚੋਰੀ ਕੀਤੀ, ਤੂੰ ਚਿੱਟਾ ਵੇਚਦਾ, ਕਿਹਾ ਸੀ ਕਿ ਨਹੀਂ ਕਿਹਾ ਸੀ? ਹੁਣ ਤੂੰ ਸਟੇਟਮੈਂਟ ਹੀ ਉੱਥੇ ਰਿਟਨ ਸਟੇਟਮੈਂਟ ਜਮ੍ਹਾਂ ਕਰਦਾ, ਕਿਉਂਕਿ ਤੈਨੂੰ ਪਤਾ ਤੂੰ ਭੱਜਣਾ, ਤੂੰ ਭੱਜ ਲਾ, ਕੋਈ ਗੱਲ ਨਹੀਂ, ਫੇਰ ਕਿਹੜਾ ਫਰਕ ਪੈਂਦਾ? ਤੂੰ ਮੇਰੇ 10 ਸਾਲ, ਮੇਰੇ 6 ਮਹੀਨੇ ਤੋਂ ਮੇਰੀ ਬਿਜਲੀ ਚੋਰੀ ਕਰਕੇ ਨਾ 10 ਸਾਲਾਂ ਤੋਂ ਚੋਰੀ ਕੀਤੀ, ਕੀ ਹੋਇਆ?
ਸਾਡੇ ਜਿਹੜਾ ਪ੍ਰੈਸ਼ਰ ਬਣਾ ਰਿਹਾ ਨਾ।
ਮੈਨੂੰ ਕੋਈ ਲੋੜ ਨਹੀਂ ਤੇਰੇ ਤੇ ਪ੍ਰੈਸ਼ਰ ਕਾਹਦੇ ਵਾਸਤੇ ਬਣਾਉਣਾ ਮੈਂ? ਮੈਂ ਤੇਰੇ ਤੇ ਪ੍ਰੈਸ਼ਰ ਕਾਹਦੇ ਵਾਸਤੇ ਬਣਾਉਣਾ, ਮੈਨੂੰ ਦੱਸ ਦੇ।
ਬਦਲਣ ਨੂੰ ਕਹਿਣਾ ਮੇਰਾ।
ਕੀ?
ਮੇਰਾ ਧਰਮ ਬਦਲਣ ਨੂੰ ਕਹਿਣਾ ਨਾ ਤੂੰ ਜਿਹੜਾ।
ਓਏ ਚੱਲ ਚੱਲ, ਤੇਰਾ ਧਰਮ, ਹੈਲੋ, ਉਹ ਤੂੰ ਧਰਮ ਦਾ ਹੀ ਹੈ ਨਹੀਂਗਾ। ਅਗਰ ਤੂੰ ਧਰਮ ਦਾ ਹੁੰਦਾ ਨਾ, ਤੂੰ ਕਿਸੇ ਧਰਮ ਦਾ ਨਹੀਂ ਆ। ਉਹ ਤੂੰ ਤੇਰੇ ਵਰਗੇ ਚੋਰ, ਚੋਰਾਂ ਦਾ ਕੋਈ ਧਰਮ ਨਹੀਂ, ਚਿੱਟਾ ਵੇਚਣ ਵਾਲੇ ਦਾ ਕੋਈ ਧਰਮ ਨਹੀਂ ਆ, ਚਿੱਟਾ ਵੇਚਣ ਵਾਲੇ ਦਾ ਵੀਰੇ ਕੋਈ ਧਰਮ ਨਹੀਂ ਆ, ਤੇਰਾ ਕੋਈ ਧਰਮ ਨਹੀਂ ਆ, ਤੇਰਾ ਕੋਈ ਧਰਮ ਨਹੀਂ ਹੈਗਾ, ਨਾ ਤੂੰ ਹਿੰਦੂ ਆ, ਨਾ ਸਿੱਖ ਆ, ਨਾ ਕੁਛ ਨਹੀਂ ਹੈਗਾ ਤੂੰ। ਤੂੰ ਚਿੱਟਾ ਵੇਚਦਾ, ਚਿੱਟਾ ਪਤਾ ਕਿੰਨੇ ਮੁੰਡੇ ਮਾਰ ਰਿਹਾ, ਕਿੰਨਾਂ ਦੀ ਕੁੜੀਆਂ ਮਾਰੀ ਜਾਂਦਾ ਪਿਆ ਚਿੱਟਾ ਵੇਚ ਵੇਚ ਕੇ। ਇਹ ਜੱਜ ਨੂੰ ਕਹਿੰਦਾ ਤੂੰ ਉੱਥੇ, ਮੈਂ ਤਾਂ ਜੱਜ ਨੂੰ ਕਿਹਾ ਸੀਗਾ ਕਿ ਜੱਜ ਸਾਹਿਬ ਇਹ ਦੇਖੋ ਕੀ ਕਰੀ ਜਾਂਦਾ ਆ। ਤੇ ਫਿਰ ਤੂੰ ਹੁਣ ਫਿਰ ਭੱਜਿਆ ਕਿਉਂ? ਕੋਰਟ 'ਚ ਕਿਉਂ ਨਹੀਂ ਪਹੁੰਚਿਆ? ਉਹ ਕੋਰਟ 'ਚ ਕਿਉਂ ਨਹੀਂ ਭੱਜਿਆ? ਕੋਰਟ 'ਚ ਕਿਉਂ ਭੱਜਿਆ ਵਾਂ? ਉਸ ਦਿਨ ਕੋਰਟ 'ਚ ਕਿਉਂ ਭੱਜ ਗਿਆ ਵਾਂ? ਕੋਰਟ 'ਚ ਕਿਉਂ ਭੱਜਿਆ ਮੈਂ? ਕੋਰਟ 'ਚ ਕਿਉਂ ਭੱਜਿਆ?
ਉਹ ਕੋਰਟ 'ਚ ਕਿਉਂ ਭੱਜ ਗਿਆ ਤੂੰ? ਕੋਰਟ 'ਚ ਕਿਉਂ ਭੱਜਿਆ? ਓਏ ਆਪਣਾ ਤੂੰ ਕੰਮ, ਮੇਰਾ ਕੰਮ ਛੱਡ ਦੇ। ਤੂੰ ਇੱਧਰ ਸੁਣ, ਤੂੰ ਚੋਰ ਹੈਗਾ, ਤੈਨੂੰ ਪਤਾ ਚਿੱਟਾ ਵੇਚਦਾ। ਤੇਰੇ ਤੇ ਆਰਟੀਆਈ ਕਾਕਾ ਇੱਕ ਥੋੜਾ ਲਾਣੀ ਆ। ਤੇਰੇ ਬਾਰੇ ਮੈਂ ਸਾਰਾ, ਤੇਰਾ ਮਕਾਨ ਕਿੱਥੋਂ ਬਣਿਆ, ਤੇਰੀਆਂ ਗੱਡੀਆਂ ਕਿੱਥੋਂ ਆ ਰਹੀਆਂ, ਤੇਰਾ ਕੰਮ ਕਾਰ ਕੀ ਕਰਦਾ। ਜਿਹੜਾ ਤੂੰ ਸੋਚਦਾ ਨਾ ਕਿ ਮੈਂ ਵਾਈਟ ਕਾਲਰ ਆ, ਮੈਂ ਤਾਂ ਬਹੁਤ ਵਧੀਆ ਵਾਂ, ਇਹ ਪੂਰੇ ਮਹੱਲੇ ਨੂੰ ਦੱਸਣਾ ਵਾ ਕਿ ਤੂੰ ਕੀ ਕਰ, ਠੀਕ ਹੈ ਨਾ? ਪੂਰੇ ਮਹੱਲੇ ਨੂੰ ਦੱਸਣਾ ਵਾ ਅਸੀਂ। ਹਾਂ, ਉਹ ਮੈਂ ਕਹਿੰਦਾ ਵਾ ਤਾਂ ਹੀ ਤਾਂ ਤੂੰ ਭੱਜਦਾ ਵਾ। ਕੋਰਟ 'ਚ ਕਿਉਂ ਨਹੀਂ ਬੋਲਿਆ? ਉਸ ਦਿਨ ਕਿਉਂ ਭੱਜ ਲਿਆ? ਉਸ ਦਿਨ ਕਿਉਂ ਭੱਜਿਆ ਵਾ? ਕੋਰਟ 'ਚ ਬੋਲਦਾ।
ਤੇਰੀ ਗੱਲ ਤੇ ਮੈਂ ਕਿਹਾ ਬਹੁਤ ਵਿਸ਼ਵਾਸ ਕਰਦੇ ਮਹੱਲੇ ਵਾਲੇ।
ਤੂੰ ਮੇਰਾ ਭਰਾ ਇੱਕ ਗੱਲ ਸੁਣ, ਹੁਣ ਕਿਹਾ ਕਿ ਮੈਂ ਚੋਰੀ ਕਰਦਾ ਬਿਜਲੀ, ਹੁਣ ਕਿਹਾ ਮੈਂ ਚਿੱਟਾ ਵੇਚਦਾ, ਹੁਣ ਮੈਂ ਵੀਡੀਓ ਰਿਕਾਰਡਿੰਗ ਲਾਈ, ਹੁਣ ਮੈਂ ਵੀਡੀਓ ਰਿਕਾਰਡਿੰਗ ਲਾਈ, ਹੁਣ ਕਿਹਾ ਮੈਂ ਚਿੱਟਾ ਵੇਚਦਾ, ਹੁਣ ਮੈਂ ਕਿਹਾ ਚੋਰ ਆ। ਆ ਹੁਣ ਕਹਿ ਨਾ ਕੀ ਹੋਇਆ?
ਇੱਕ ਮਿੰਟ ਰੁਕੀ ਨਾ ਓਏ।
ਕੀ ਹੋਇਆ ਪ੍ਰਧਾਨ? ਹਾਂ, ਕੀ?
ਓਏ।
ਕੀ?
ਆ ਥੱਲੇ।
ਕੀ ਕਰੇ? ਕੀ?
ਚਿੱਟਾ ਵੇਚਦਾ, ਥੱਲੇ ਆ।
ਥੱਲੇ ਆ। ਆ ਵੀਡੀਓ ਬਹੁਤ ਵਧੀਆ ਬਣਾਉਂਗਾ।
ਉਹ 2 ਮਿੰਟ ਥੱਲੇ ਤਾਂ ਆ ਵੀਡੀਓ
ਹੈਂ?
ਤੇਰੀ ਵੀਡੀਓ ਬਹੁਤ ਵਧੀਆ ਬਣਾਉਂਗਾ।
ਫਿਕਰ ਨਾ ਕਰ ਮੇਰਾ ਭਰਾ, ਇੰਨਾ ਨਾ ਗਰਮ ਹੋ, ਇੰਨਾ ਨਾ ਗਰਮ ਹੋ, ਇੰਨਾ ਨਾ ਗਰਮ ਹੋ, ਮੈਂ ਤੈਨੂੰ ਦੱਸਾਂ ਨਾ, ਇੰਨਾ ਨਾ ਗਰਮ ਹੋ, ਮੈਂ ਤੈਨੂੰ ਦੱਸਾਂ। ਕੀ ਕਾਹਦੇ ਵਾਸਤੇ? ਕੀ ਗੱਲ?
ਹੈਂ?
ਕਾਹਦੇ ਵਾਸਤੇ ਆਵਾਂ?
ਥੱਲੇ ਚਿੱਟਾ ਕਹਿੰਦਾ।
ਕਾਹਦੇ ਵਾਸਤੇ? ਕਾਹਦੇ ਵਾਸਤੇ? ਆ ਮੇਰੇ ਘਰੇ 6 ਮਹੀਨੇ ਤੋਂ ਬਿਜਲੀ, 10 ਸਾਲ ਤੋਂ ਬਿਜਲੀ ਚੋਰੀ ਕੀਤੀ, ਕਾਹਦੇ ਵਾਸਤੇ? ਕੀ ਕਾਹਦੇ ਵਾਸਤੇ?
ਹੈ ਨਾ ਬੰਦਾ।
ਕਾਹਦੇ ਵਾਸਤੇ? ਕਾਹਦੇ ਵਾਸਤੇ? ਕੀ ਬਦਮਾਸ਼ ਹੋ ਤੁਸੀਂ? ਨਹੀਂ ਨਹੀਂ, ਗਾਲਾਂ ਗੂਲਾਂ ਕੱਢ, ਮੈਂ ਤੈਨੂੰ ਦੱਸਾਂ, ਗਾਲ ਨਾ ਕੱਢ, ਮੈਂ ਤੈਨੂੰ ਦੱਸਾਂ। ਇਹ ਬਦਮਾਸ਼ੀ ਤੇਰੀ 2 ਮਿੰਟ ਦਾ ਨਿਕਲ ਜਾਣੀ ਹੈ, ਮੈਂ ਤੈਨੂੰ ਦੱਸਾਂ। ਬਾਅਦ 'ਚ ਤੂੰ ਮਾਫੀਆ ਮੰਗਣਾ। ਹਾਂ, ਮੈਂ ਤੈਨੂੰ ਦੱਸਾਂ, ਨਾ ਕਰ, ਮੈਂ ਤੈਨੂੰ ਦੱਸਾਂ, ਬਦਮਾਸ਼ੀ ਨਾ ਕਰ, ਮੈਂ ਤੈਨੂੰ ਦੱਸਾਂ। ਇਹ ਬਦਮਾਸ਼ੀ ਇੱਕ ਇਹ ਮਹਿੰਗੀ ਪੈਣੀ, ਮੈਂ ਤੈਨੂੰ ਦੱਸਾਂ, ਇਹ ਬਦਮਾਸ਼ੀ ਬਹੁਤ ਮਹਿੰਗੀ ਪੈਣੀ ਆ। ਇਹ ਐਡੀਆਂ ਗਾਲਾਂ ਨਾ ਕੱਢ, ਮੈਂ ਤੈਨੂੰ ਦੱਸਾਂ, ਇਹ ਬਦਮਾਸ਼ੀ ਬਹੁਤ ਮਹਿੰਗੀ ਪੈਣੀ ਆ। ਇਹ ਬਦਮਾਸ਼ੀ ਤੈਨੂੰ ਬਹੁਤ ਮਹਿੰਗੀ ਪੈਣੀ ਆ, ਮੈਂ ਤੈਨੂੰ ਦੱਸਾਂ। ਇਹ ਤੂੰ ਹੋਰ ਹੀ ਕਿਸੇ ਨਾਲ ਗਿੱਝਿਆ ਹੋਏਗਾ, ਮੈਂ ਤੈਨੂੰ ਦੱਸਾਂ। ਇਹ ਗਿੱਝਿਆ ਕਿਸੇ ਹੋਰ ਨਾਲ ਵਾ ਤੂੰ। ਇਹ ਬਦਮਾਸ਼ੀ ਤੈਨੂੰ ਬਹੁਤ ਮਹਿੰਗੀ ਪੈਣੀ ਆ। ਕੀ ਕੱਢ ਗਾਲਾਂ, ਕੱਢ ਗਾਲਾਂ, ਬਦਮਾਸ਼ ਆ ਨਾ ਤੂੰ, ਕੱਢ ਗਾਲਾਂ, ਕੱਢ ਗਾਲਾਂ, ਬਦਮਾਸ਼ ਆ ਤੂੰ, ਕੱਢ ਗਾਲਾਂ।
ਥਾਣੇ ਫੋਨ ਕੀਤਾ।
ਉਹ ਦੱਬੇ ਨੂੰ ਤੂੰ ਪਾਉਣਾ ਸਾਲਿਆ ਥੱਲੇ ਆ।
ਗਾਲਾਂ ਨਾ ਕੱਢ, ਮੈਂ ਤੈਨੂੰ ਕਹੀ ਜਾਂਦਾ ਮੇਰਾ, ਗਾਲਾਂ ਨਾ ਕੱਢ, ਮੈਂ ਤੈਨੂੰ ਦੱਸੀ ਜਾਂਦਾ, ਗਾਲਾਂ ਨਾ ਕੱਢ, ਬਦਮਾਸ਼ੀ ਨਾ ਕਰ, ਇਹ ਬਦਮਾਸ਼ੀ ਨਾ ਕਰ, ਮੈਂ ਤੈਨੂੰ ਦੱਸਾਂ, ਇਹ ਬਦਮਾਸ਼ੀ ਤੈਨੂੰ ਬਹੁਤ ਮਹਿੰਗੀ ਪੈਣੀ ਆ, ਮੈਂ ਤੈਨੂੰ ਦੱਸਾਂ। ਇਹ ਕਦੇ ਮੇਰੇ ਆਣਾ ਨਹੀਂ ਆ, ਤੈਨੂੰ ਮੈਂ ਦੱਸਾਂ। ਇਹ ਬਦਮਾਸ਼ੀ ਕਿਸੇ ਹੋਰ ਨਾਲ ਕਰੀਂ ਜਾ ਕੇ, ਇਹ ਬਦਮਾਸ਼ੀ ਕਿਸੇ ਹੋਰ ਨਾਲ ਕਰ ਜਾ ਕੇ। ਓਏ ਤੈਨੂੰ ਪਤਾ ਨਹੀਂ ਮੈਂ ਕੌਣ ਆ। ਚਲੋ ਯਾਰ ਇੱਥੋਂ ਦੀ, ਚੱਲ ਚੱਲ ਉਧਰ ਖੜੋ, ਚੱਲ ਚੱਲ ਉਧਰ ਖੜੋ। ਤੇਨਾਂ ਕੋਈ ਚੋਰ ਆ, ਚਿੱਟਾ ਵੇਚਦਾ ਤੂੰ ਸ਼ਰੇਆਮ, ਪਤਾ ਨਹੀਂ ਆ ਲੋਕਾਂ ਨੂੰ ਆ, ਲੋਕਾਂ ਨੂੰ ਪਤਾ। ਗਾਲਾਂ ਨਾ ਕੱਢ, ਮੈਂ ਤੈਨੂੰ ਦੱਸੀ ਜਾਨਾ। ਓਏ ਗਾਲਾਂ ਨਾ ਕੱਢ, ਓਏ ਗਾਲਾਂ ਨਾ ਕੱਢ। ਇਹ ਬਦਮਾਸ਼ੀ, ਇਹ ਬਦਮਾਸ਼ੀ ਕਿਸੇ ਹੋਰ ਨੂੰ ਦਿਖਾ ਜਾ ਕੇ।
ਤੂੰ ਨਹੀਂ ਗਾਲਾਂ ਕੱਢਦਾ।
ਕੱਢੋ ਗਾਲਾਂ, ਕੱਢੋ ਗਾਲਾਂ, ਪਤਾ ਲੱਗੇ ਬਦਮਾਸ਼ ਹੋ ਤੁਸੀਂ, ਪਤਾ ਲੱਗੂਗਾ। ਇਹ 6 ਮਹੀਨੇ ਤੋਂ ਬਿਜਲੀ ਕਟਵਾ ਕੇ ਚੋਰੀ ਕਰਕੇ, ਉਹ ਅਗਲੇ ਨੂੰ ਪਤਾ ਵਾ ਚੋਰ ਹੋ ਤੁਸੀਂ, ਪੂਰੇ ਮਹੱਲੇ ਨੂੰ ਪਤਾ ਚੋਰ ਹੋ।
ਜਦੋਂ ਤੂੰ ਮੇਰੇ ਬੱਚਿਆਂ ਨੂੰ ਭੋਗਦਾ ਹੈ ਉਹਦਾ।
ਮੇਰਾ ਰੱਬ ਜਾਣਦਾ, ਮੇਰਾ ਰੱਬ ਜਾਣਦਾ, ਮੇਰੇ ਨਿਆਣੇ ਮਰ ਜਾਣ, ਮੈਂ ਤੇਰੇ ਬੱਚਿਆਂ ਬਾਰੇ ਕੋਈ ਗੱਲ ਕੀਤੀ ਹੋਵੇ। ਮੈਂ ਤੇਰੇ ਵਰਗਾ ਨਹੀਂ ਆ। ਤੂੰ ਝੂਠ ਬੋਲ ਕੇ ਸਾਡੇ ਨਾਲ ਧੋਖਾ ਕੀਤਾ, ਸਾਡੀ ਬਿਜਲੀ ਚੋਰੀ ਕੀਤੀ। 10 ਸਾਲਾਂ ਤੋਂ ਚਿੱਟਾ ਵੇਚਦੇ ਹੋ ਤੁਸੀਂ। ਆਹ ਹੁਣ ਝੂਠ ਬੋਲੀ ਚੱਲ। ਹੁਣ ਇੰਨੇ ਬੰਦੇ ਬੁਲਾਏ, ਬਦਮਾਸ਼ੀ ਕਰਨ ਵਾਸਤੇ ਬੁਲਾ ਲਓ।
ਅੱਜ ਡਰ ਗਿਆ, ਪੰਜ ਬੰਦੇ ਆ ਕੇ ਡਰ ਗਿਆ।
ਕੀ ਉਹ ਮੈਂ ਨਹੀਂ ਡਰਦਾ ਡੁਰਦਾ, ਮੈਂ ਖੜਾ ਨਾ, ਮੈਂ ਕਿਹੜਾ ਇੱਥੇ ਡਰਦਾ ਪਿਆ ਵਾਂ? ਆ ਦੇਖ ਲਓ, ਆਪਣੇ ਮੀਟਰ ਚੈੱਕ ਕਰਿਆ ਕਰੋ। 10 ਸਾਲ ਤੋਂ ਚੋਰੀ ਕੀਤੀ ਹੋਈ ਸਾਡੀ ਬਿਜਲੀ। ਆ ਬਦਮਾਸ਼ੀ ਕਰਦਾ ਹੁਣ ਦੇਖ ਲਓ ਕਿੰਨੇ ਬੰਦੇ ਬੁਲਾ ਕੇ। ਆ ਮੇਰੇ 6 ਮਹੀਨੇ ਤੋਂ ਬੱਚੇ ਮੇਰੇ ਬਿਨਾਂ ਬਿਜਲੀ ਤੋਂ ਬੈਠੇ ਆ। ਐਡੀ ਬਦਮਾਸ਼ੀ ਕਾਹਨੂੰ ਕਰਦਾ? ਐਡਾ ਤੂੰ ਦਲੇਰ ਨਹੀਂ ਆ, ਮੈਂ ਤੈਨੂੰ ਦੱਸਾਂ। ਬਦਮਾਸ਼ੀ ਨਾ ਕਰ, ਉਹ ਬਦਮਾਸ਼ੀ ਨਾ ਕਰ, ਐਡੀ ਬਦਮਾਸ਼ੀ ਨਾ ਕਰ। ਆ ਮਹੱਲੇ ਦੇ ਵਿੱਚ ਤੁਸੀਂ ਬਦਮਾਸ਼ੀ ਜਿਹੜੀ ਖਿਲਾਰੀ ਹੋਈ ਨਾ, ਚੋਰ ਆ। ਹਾਂ, ਬੋਲਣ ਜੋਗਾ ਮੈਂ ਕੋਈ ਨਹੀਂ ਆ। ਓਏ ਮੈਂ ਕੀ ਕਹਿਣਾ ਮੇਰਾ ਭਰਾ, ਤੁਸੀਂ ਗਾਲਾਂ, ਉਹ ਗਾਲਾਂ ਕੱਢਦੇ ਕੱਢੀ ਚੱਲ, ਕੱਢ ਕੇ ਮੈਂ ਕਰ ਲਓ ਹੋਰ ਬੰਦੇ ਇਕੱਠੇ।
ਤੈਨੂੰ ਕੱਟ ਤਾਂ ਦਿਖਾਇਆ ਹੀ ਨਹੀਂ। ਜਦੋਂ ਤੈਨੂੰ ਕੱਟ ਦਿਖਾਤਾ, ਥੱਲੇ ਆਉਣ ਨੂੰ ਤਰਸ ਜਾਏਗਾ।
ਓਏ ਮੈਂ ਤੈਨੂੰ ਕੀ ਕਹਿ ਰਿਹਾ, ਨਾ ਕਰ, ਨਾ ਕਰ, ਖੇਡ ਨਾ ਖੇਡ, ਇਹ ਤੈਨੂੰ ਖੇਡ ਬੜੀ ਮਹਿੰਗੀ ਪੈਣੀ ਆ। ਅੱਛਾ ਅੱਛਾ ਅੱਛਾ, ਦਮ ਹੈ ਨਾ, ਆਪਣਾ ਨਾਮ ਬੋਲ। ਹਾਂ, ਨਾਮ, ਆਪਣਾ ਨਾਮ ਬੋਲ, ਨਾਮ ਬੋਲ ਮੇਰਾ ਭਰਾ।
ਥੱਲੇ ਆ।
ਮੈਂ ਤੈਨੂੰ ਗਾਲ ਨਹੀਂ ਕੱਢ ਰਿਹਾ। ਮੈਂ ਕਹਿੰਦਾ ਕੀ ਨਾਮ ਹੈ, ਕੀ ਨਾਮ ਹੈ? ਨਾਮ ਬੋਲ, ਬੋਲ।
ਤੈਨੂੰ ਦਿਖਾਉਣਾ ਪਛਾਣ।
ਨਾਮ ਬੋਲ, ਉਹ ਨਾਮ ਤਾਂ ਬੋਲ। ਵੱਡੇ ਬਦਮਾਸ਼ ਆ, ਮੈਨੂੰ ਕਹਿ ਦਈ ਕੌਣ ਆ ਤੂੰ ਹੈ?
ਘਰੇ ਪੁੱਛ ਲਈ ਨਾਮ ਕਰੇ।
ਓਏ ਜਾ, ਚਲਾ ਜਾ, ਓਏ ਚਲਾ ਜਾ ਐਵੇਂ ਹੀ।
ਭਗਵਾਨ ਕੁੱਤਾ ਸਾਲਾ ਭੌਂਕੀ ਜਾਂਦਾ।
ਓਏ ਨਾ ਨਾ, ਗੱਲ ਤਾਂ ਸੁਣ ਮੇਰੀ ਗੱਲ।
ਸੁਣ ਲੈਂਦੇ ਇੱਕ ਮਿੰਟ, ਚੁੱਪ ਹੋ। ਓਏ ਤੂੰ ਬੋਲ, ਹੈਲੋ, ਬੋਲੇਗਾ ਨਹੀਂ? ਬੋਲ ਯਾਰ ਕੀ।
ਅੱਛਾ ਮੇਰਾ ਭਰਾ, ਪਤਾ ਕੀ ਕੀਤਾ ਇਹਨੇ? ਇਹਨੇ ਮੈਨੂੰ ਬੁਲਾਇਆ, ਕਹਿੰਦਾ ਮੇਰਾ ਨਾ ਲੱਖ ਰੁਪਏ ਨਾ ਉਹ ਸਾਈਬਰ ਸੈੱਲ ਤੋਂ ਚੋਰੀ ਹੋ ਗਿਆ। ਸੁਣਦੇ ਰਹੋ ਮੇਰਾ ਭਰਾ। ਮੈਂ ਇਹਦੇ ਨਾਲ ਗਿਆ ਗੁੱਡ ਫੇਥ ਚ ਕਿ ਨਹੀਂ ਮੇਰਾ ਗਵਾਂਢੀ ਹੈਗਾ, ਨਹੀਂ ਇਹ ਮੇਰਾ ਗਵਾਂਢੀ ਹੈਗਾ ਵਾ।
ਇੱਕ ਮਿੰਟ, ਮੈਂ ਬੁਲਾਇਆ ਨਹੀਂ ਇਹਨੂੰ।
ਅੱਛਾ।
ਮੈਂ ਬੁਲਾਇਆ, ਦੱਸ ਕਿੱਦਾਂ ਆਇਆ ਸੀ?
ਅੱਛਾ ਹਾਂ, ਮੈਨੂੰ ਉੱਥੇ ਕਿੰਨੇ ਬੁਲਾਇਆ ਸੀ? ਕਿੱਥੇ ਚੱਲਿਆ ਵਾ?
ਨਹੀਂ ਆਇਆ, ਤੈਨੂੰ ਛੱਡ ਦਵਾਂ, ਕਿੱਥੇ ਚੱਲਿਆ ਆ?
ਹਾਂ, ਉੱਥੇ ਬਾਅਦ ਚੱਲ ਠੀਕ ਹੈ ਮੇਰਾ ਭਰਾ, ਤੂੰ ਇੰਨੀ ਗੱਲ ਹੋਈ ਇੰਨੀ ਹੈ ਨਾ, ਹੁਣ ਆਪਣੇ ਮੁੰਡੇ ਦੇ ਹੱਥ ਰੱਖ ਕੇ ਗਈ ਚਿੱਟੇ ਵਾਲੀ ਗੱਲ ਕਿੰਨੇ?
ਗਵਾਂਢੀ ਹੈ, ਗਵਾਂਢੀ ਬਣ।
ਉਹ ਮੇਰਾ ਭਰਾ, ਮੈਂ ਤੈਨੂੰ ਕਹਿਣਾ, ਗੱਲ ਤਾਂ ਸੁਣ ਲੈ ਮੇਰੀ ਗੱਲ। ਗੱਲ ਸੁਣ ਮੇਰਾ ਭਰਾ, ਮੈਂ ਇਹਨੂੰ ਮੇਰੀ ਗੱਲ ਸੁਣ ਮੇਰਾ ਭਰਾ, ਇੱਕ ਗੱਲ ਸੁਣ, ਕੈਮਰੇ ਕਢਾ ਲਾ, ਅਗਰ ਕੋਈ ਬੱਚਾ ਖੜਾ ਹੋਊਗਾ ਨਾ, ਤੇਰੀ ਜੁੱਤੀ ਮੇਰਾ ਸਿਰ, ਮੈਂ ਤੈਨੂੰ ਸੱਚ ਕਹਿਣਾ।
ਬੱਚਿਆਂ ਨੂੰ ਗਾਲਾਂ ਕੱਢ ਕੇ ਤੂੰ ਕੀ ਸਾਬਤ? ਇੱਕ ਮਿੰਟ।
ਕਿਹਨੂੰ ਮੈਂ ਤੈਨੂੰ ਕੱਢਦਾ ਵਾਂ, ਕਿਉਂਕਿ ਤੂੰ 10 ਸਾਲ ਤੋਂ ਚੋਰੀ ਕੀਤੀ ਹੋਈ ਬਿਜਲੀ, ਤੂੰ ਉੱਥੇ ਜਾ ਕੇ ਇਹਨੇ ਬ੍ਰਦਰ ਮੇਰੀ ਗੱਲ ਸੁਣ, ਇਹਨੇ ਝੂਠਾ ਕੇਸ ਪਵਾਇਆ, ਇਹਨੇ ਝੂਠਾ ਕੇਸ ਪਵਾਇਆ ਸਾਡੇ ਤੇ। ਨਹੀਂ ਨਹੀਂ, ਇਹਨੇ ਝੂਠਾ ਕੇਸ ਪਵਾਇਆ ਸਾਡੇ ਤੇ।
ਸੱਚਾ ਕੇਸ ਪਾਇਆ
ਓਏ ਅੱਛਾ ਚੂੜਾ ਕਹਿ, ਹੁਣ ਦਮ ਰੱਖੀ, ਚੂੜਾ ਨਾ ਮੈਂ, ਉਹ ਚੂੜਾ ਮੈਂ ਹੁਣ ਤੂੰ ਇਹ ਕੀ ਕਹਿਣਾ ਚੂੜਾ, ਓਏ ਚੂੜਾ ਨਾ ਮੈਂ, ਹੁਣ ਤੂੰ ਇਹ ਗੱਲ ਦੇ ਰਹੀ ਬਰਾਬਰ ਰੱਖੀ, ਪਰਵਾਹ ਨਾ ਕਰ, ਮੈਂ ਚੂੜਾ ਨਾ।
ਮੇਰੀ ਗੱਲ ਸੁਣ।
ਹਾਂਜੀ।
ਤੈਨੂੰ ਕੋਈ ਬੰਦਾ ਟੱਚ ਨਹੀਂ ਕਰੇਗਾ, 2 ਮਿੰਟ ਥੱਲੇ ਆ।
ਹਾਂਜੀ। ਉਹ ਮੇਰਾ ਭਰਾ, ਮੈਂ ਤੈਨੂੰ
ਮੇਰੀ ਜ਼ਿੰਮੇਵਾਰੀ ਯਾਰ, ਤੈਨੂੰ ਕੋਈ ਹੱਥ ਵੀ ਲਾ ਗਿਆ, ਭੈਣ ਚੋ ਮੈਂ ਤੇਰੀ ਜੁੱਤੀ ਮੇਰਾ ਸਿਰ ਇੱਥੇ ਲੰਮਾ ਪੈ ਜਾਊ।
ਉਹ ਕੋਈ ਗੱਲ ਨਹੀਂ ਮੇਰਾ ਭਰਾ, ਛੱਡ, ਕੋਈ ਆਪਾਂ ਗੱਲ ਹੀ ਨਹੀਂ ਕਰਨੀ। ਮਹੀਨੇ ਤੋਂ ਮੇਰੇ ਬੱਚੇ ਬਿਨਾਂ ਬਿਜਲੀ ਤੋਂ ਆ, because of you, ਠੀਕ ਹੈ ਨਾ? ਤੁਹਾਡੇ ਕਾਰਨ 6 ਮਹੀਨੇ ਤੋਂ, 10 ਸਾਲ ਤੋਂ ਤੁਸੀਂ ਕੁੰਡੀ ਮਾਰੀ ਹੋਈ ਮੇਰੀ।
ਤੇ ਯਾਰ ਮਾਰੀ ਹੋਵੇ, ਤੇਰੇ ਪਿਓ ਦਾ ਬਿਜਲੀ ਬਿੱਲ?
ਉਹ ਮੇਰਾ ਤਾਂ, ਮੇਰੀ ਤਾਂ ਬਿਜਲੀ ਨਾਲ ਕੁੰਡੀ ਲਾ ਕੇ ਕੀਤੀ ਆ ਨਾ ਮੇਰਾ ਭਰਾ, ਮੈਂ ਤਾਂ ਉਹੀ ਕਹਿਣਾ।
ਤੇਰੇ ਤਾਂ ਹੈ ਨਹੀਂ ਯਾਰ, ਕੀ ਗੱਲਾਂ?
ਓਏ ਮੇਰਾ ਭਰਾ, ਮੈਨੂੰ ਇੱਕ ਗੱਲ ਦੱਸ, ਮੈਂ ਪਾਗਲ ਆ ਯਾਰ?
ਤੇਰੀ ਚੋਰੀ ਕਰਤੀ।
ਓ ਮੈਂ ਕਹਿੰਦਾ 10 ਸਾਲ ਤੋਂ, 10 ਸਾਲ ਤੋਂ ਮੈਂ ਇੱਕ ਅੱਧੇ ਮਹੀਨੇ ਦੀ ਤਾਂ ਗੱਲ ਹੀ ਨਹੀਂ ਕਰ ਰਿਹਾ। 6 ਮਹੀਨੇ ਤੋਂ ਮੇਰੀ ਬਿਜਲੀ ਕੱਟੀ ਹੋਈ, ਮੇਰੇ ਤਾਂ ਬਿਜਲੀ ਹੈ ਨਹੀਂ।
ਜੇ ਤੈਨੂੰ ਕਿਸੇ ਨੇ ਉਂਗਲ ਲਾਤੀ, ਭੈਣ ਚੋਦ, ਤੂੰ ਇੱਕ ਇੱਕ ਦੀ ਜਿਹੜਾ ਮਰਜ਼ੀ ਇੱਥੇ ਹੋਵੇ।
ਮੇਰਾ ਭਰਾ, ਮੈਂ ਕਰਾਣੀ ਨਹੀਂ।
ਗਾਲ ਨਹੀਂ ਕੱਢਣੀ।
ਹਾਂ, ਚਲੋ।
ਜੌਨ, ਇੱਕ ਮਿੰਟ, ਥੱਲੇ ਆ ਤੂੰ।
ਉਹ ਨਹੀਂ ਗੁਰਪ੍ਰੀਤ ਵੀਰੇ, ਛੱਡ, ਮੈਂ ਭਰਾ, ਮੈਂ ਗੱਲ ਨਹੀਂ ਕਰਨੀ।
ਕਿਸੇ ਨੇ ਹੱਥ ਲਾਤਾ, ਪੂਰਾ ਮਹੱਲਾ ਖੜਾ, ਤੈਨੂੰ ਕਿਸੇ ਨੇ ਹੱਥ ਲਾਤਾ, ਮੈਂ ਜ਼ਿੰਮੇਵਾਰ ਹਾਂ। ਹੋਰ ਦੱਸ।
ਆ ਜਾ, ਇੱਕ ਮਿੰਟ।
ਭਾਜੀ, ਇੱਕ ਮਿੰਟ, ਇਹਨੂੰ ਥੱਲੇ ਛੱਡੋ, ਥੱਲੇ।
ਕੋਈ ਨਹੀਂ ਛੱਡਦਾ।
ਨਹੀਂ, ਗਾਲ ਨਹੀਂ ਕੱਢ, ਓਏ ਗਾਲ ਨਹੀਂ ਕੱਢੇਗਾ ਓਏ।
ਹੁਣ ਮੈਂ ਤੈਨੂੰ ਮੈਂ ਕਹਿ ਰਿਹਾ।
ਗੁਰਪ੍ਰੀਤ ਵੀਰੇ, ਛੱਡ ਦੇ ਮੇਰਾ ਭਰਾ, ਓਏ ਮੇਰਾ ਭਰਾ, ਛੱਡ ਦੇ ਗੱਲ। ਇਹਨੇ ਮੈਨੂੰ ਨੁੱਕਰ ਤੇ, ਚੌਂਕ ਤੇ, ਇੱਥੇ ਹੀ ਨੁੱਕਰ ਤੇ ਬਿਠਾ ਲਿਆ। ਕਹਿੰਦਾ ਆ ਚਲੀਏ, ਮੈਂ ਤੈਨੂੰ ਛੱਡ ਦਿੰਦਾ। ਮੈਂ ਕਿਹਾ ਚੱਲ ਠੀਕ ਆ ਮੇਰਾ ਭਰਾ। ਕਹਿੰਦਾ ਕਿੱਥੇ ਚੱਲਿਆ? ਮੈਂ ਕਿਹਾ ਮੈਂ ਕਚਹਿਰੀ ਚੱਲਿਆ ਤੇ ਮੇਰੀ ਤਰੀਕ ਆ, ਠੀਕ ਆ। ਉਹ ਭਾਰਤ ਨਗਰ ਚੌਂਕ ਤੇ ਉਹ ਪਹੁੰਚਣ ਤੋਂ ਪਹਿਲੇ ਨਾ ਇਹਨੇ ਕਿਹਾ ਫਗਵਾੜੇ ਬੜਾ ਚਿੱਟਾ ਵਿਕਦਾ ਵਾ, ਉਹ ਚਿੱਟੇ ਦਾ ਕੰਮ ਵਧੀਆ ਵਾ। ਇਹਨੂੰ ਕਹ ਹੁਣ ਇੱਦਾਂ ਕਰ, ਆਪਣੇ ਬੱਚੇ ਦੇ ਹੱਥ ਤੇ ਸਿਰ ਰੱਖ ਕੇ ਕਹਿ ਦੇ ਕਿ ਮੈਂ ਨਹੀਂ ਗੱਲ ਕਹੀ।
ਓਏ, ਇੱਕ ਮਿੰਟ, ਤੂੰ ਆਪਣੇ ਬੱਚੇ ਸਿਰ ਤੇ ਹੱਥ ਰੱਖ, ਮੈਂ ਤੂੰ ਰੱਖ, ਮੈਂ ਕਿਹਾ।
ਕੀ ਤੂੰ ਕਿਹਾ ਨਹੀਂ? ਤੂੰ ਕਿਹਾ? ਉਹ ਲੈ, ਮੈਂ ਕਹਿੰਦਾ ਇੱਧਰ ਓਏ ਚੱਲ, ਮੈਂ ਕਹਿੰਦਾ ਵਾ ਤਾਂ ਹੀ ਤਾਂ
ਉਹ ਮੇਰੇ ਵੀਰ।
ਯਾਰ, ਇੱਕ ਮਿੰਟ, ਮੇਰੀ ਸੁਣੋ ਇੱਕ ਮਿੰਟ। ਜੇ ਉਹਨਾਂ ਨੇ ਕਹਿਤਾ ਜਾਂ ਤੂੰ ਕਹਿਤਾ, ਤੁਹਾਡੀ ਆਪਸੀ ਗੱਲ।
ਗੁਰਪ੍ਰੀਤ ਵੀਰੇ, ਇੱਕ ਗੱਲ ਸੁਣ, ਮੈਂ ਇਹਦੀ ਹੈਲਪ ਕਰਨ ਵਾਸਤੇ ਗਿਆ ਵਾਂ, ਇਹਦੀ ਹੈਲਪ ਕਰਨ ਗਿਆ। ਇਹਦਾ 1 ਲੱਖ ਰੁਪਇਆ ਉੱਥੇ ਨਾ ਕਹਿੰਦਾ ਮੇਰਾ ਕੱਢ ਲਿਆ ਕਿਸੇ ਨੇ। ਮੈਂ ਸਾਈਬਰ ਸੈੱਲ 'ਚ ਜਾ ਕੇ ਉੱਥੇ ਇੰਸਪੈਕਟਰ ਨਾਲ ਬੈਠਾ ਵਾਂ ਕਿ ਜਨਾਬ।
ਕੀ ਕਹਿ ਰਹੇ ਨੇ?
ਅੱਛਾ, ਹੁਣ ਤੂੰ ਏਦਾਂ ਕਰ, ਆਪਣੇ ਮੁੰਡੇ ਦੋਨਾਂ ਦੇ ਹੱਥ ਰੱਖ ਕੇ ਕਹਿ ਮੈਂ ਗੱਲ ਕਹੀ ਸੀ।
ਹਾਂ। ਤੂੰ ਕਹਿ ਨਾ, ਪਹਿਲੇ ਤੂੰ ਰੱਖ ਨਾ ਕਿ ਮੈਂ ਨਹੀਂ ਕਿਹਾ। ਚੱਲ ਕਹਿ ਨਾ, ਬੁਲਾ।
ਇੱਧਰ ਆ।
ਇੱਧਰ ਆ।
ਹਾਂ, ਬਸ ਅਗਲੇ ਨੂੰ ਪਤਾ ਵਾ।
ਭਾਜੀ, ਇਹ ਸੱਚ ਦੱਸੂਗਾ, ਇਹ ਸੱਚ ਬੋਲੂਗਾ ਹੁਣ।
ਗੱਲ ਸੱਚੀ।
ਉਹ ਬਸ ਰਹਿਣ ਦੇ, ਉਹ ਪਤਾ ਲੱਗ ਗਿਆ, ਰਹਿਣ ਦੇ, ਰਹਿਣ ਦੇ, ਤੂੰ ਐਵੇਂ।